ਵੀਡੀਓ ਲਾਸਟ ਤੱਕ ਦੇਖਿਓ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਦੋਸਤੋ, ਜਿੱਥੇ ਪੰਜਾਬ ਦੇ ਵਿੱਚ ਰੌਲਾ ਹੈ ਨਾ ਬਾਈ ਜੀ ਵੀ ਪਾਣੀ ਡੂੰਘੇ ਵਾਗੇ ਡੂੰਘੇ ਵਾਗੇ, ਤੇ ਉਹ ਗੱਲ ਹੈ ਮਿੱਤਰੋ ਵੀ ਪੰਜੇ ਉਂਗਲਾਂ ਇੱਕ ਬਰਾਬਰ ਵੀ ਨਹੀਂ। ਤੁਹਾਨੂੰ ਏਰੀਆ ਦਿਖਾਉਣੇ ਆ ਪਿੰਡ ਦੇ ਵਿੱਚ, ਫੇਰ ਦੱਸਾਂਗੇ ਆਪਾਂ ਕਿਹੜੇ 'ਚ ਖੜੇ ਆ। ਤਾਂ ਆਜੋ ਫਿਰ ਦਿਖਾਉਣੇ ਆ ਤੁਹਾਨੂੰ ਨਜ਼ਾਰੇ ਮਿੱਤਰੋ। ਤਾਂ ਲਓ ਜੀ ਮਿੱਤਰੋ, ਮੋਟਰ ਚੱਲੀ ਜਾਂਦੀ ਹੈ ਮਿੱਤਰੋ। ਮੋਟਰਾਂ ਤਾਂ ਤੁਸੀਂ ਬਹੁਤ ਵੇਖੀਆਂ ਹੋਣੀਆਂ ਚੱਲਦੀਆਂ ਵੀ, ਚਲੋ ਮੋਟਰ ਦੀ ਨਹੀਂ ਗੱਲ ਆਪਾਂ ਮੇਨ ਕਰਦੇ। ਤੇ ਪਹਿਲਾਂ ਤਾਂ ਬਾਈ ਚੈੱਕ ਕਰੋ, 10 ਕੁ ਦੀ ਮੋਟਰ ਹੈ ਮਿੱਤਰੋ, ਤੇ ਮੋਨੋਬਲਾਕ ਮੋਟਰ ਤੋਂ ਤੇ ਸਮਰਸੀਬਲ ਹੀ ਬਣਾਈ ਬੈਠੇ ਆ ਰਾਂਦੀ। ਕਰੋ ਵੀ ਚੈੱਕ ਕਿਸਾਨ ਭਰਾਵਾਂ ਦਾ ਜੁਗਾੜ। ਆ ਬਈ ਨਜ਼ਰ ਵੱਟੂ ਲਾ ਰੱਖਿਆ ਮਿੱਤਰਾਂ ਨੇ। ਤੇ ਇੱਧਰ ਮਿੱਤਰੋ ਵੇਖੋ, ਪਾਣੀ ਚੈੱਕ ਕਰੋ। ਹੁਣ ਆਪਾਂ ਤੁਹਾਨੂੰ ਪੀ ਕੇ ਵੀ ਵਿਖਾਉਣੇ ਆ ਕਿਵੇਂ ਹੈ ਪਾਣੀ, ਹਨਾ। ਪਾਣੀ ਦਾ ਮਿੱਤਰੋ ਹੈ ਠੀਕ ਜਿਹੀ, ਇੰਨਾ ਕੋਈ ਬਾਹਲਾ ਖਾਸ ਨਹੀਂ। ਤੇ ਵੈਸੇ ਬਾਹਲਾ ਵਧੀਆ, ਫਸਲਾਂ ਬਹੁਤ ਵਧੀਆ ਲਹਿਰਾਉਂਦੀਆਂ, ਫਸਲਾਂ ਮਿੱਤਰੋ ਵਧੀਆ ਲਹਿਰਾਉਂਦੀਆਂ, ਪਾਣੀ ਤਾਂ ਠੀਕ ਹੀ ਆ। ਤਾਂ ਮਿੱਤਰੋ ਲਓ ਵੀ ਮੋਟਰ ਦੇਖੋ, ਦੇਸੀ ਜੁਗਾੜ ਦੇ ਨਾਲ ਮੀਂਹ ਕਣੀ ਤੋਂ ਨਾਲੇ ਕਿਵੇਂ ਲਾ ਲਓ, ਪੱਖਾ ਲਾ ਲਓ, ਆ ਚੱਲੀ ਜਾਂਦਾ ਮਿੱਤਰੋ। ਆ ਖੁੱਡਾ ਜਿਹਾ ਸਟਾਰਟਰ ਵਾਲਾ। ਤਾਂ ਟਰਾਂਸਫਾਰਮ ਦਾ ਜੁਗਾੜ ਵੀ ਕਰੋ ਮਿੱਤਰੋ ਚੈੱਕ, ਜਿੱਥੇ ਆਪਣੇ ਹਰਿਆਣੇ ਦੇ ਵਿੱਚ ਦੋ ਦੋ ਖੰਭੇ ਲਾ ਲਾ ਕੇ ਤੇ ਟਰਾਂਸਫਾਰਮ ਨੂੰ ਥਾਂ ਰੋਕੀ ਜਾਂਦੇ ਆ। ਵੇਖੋ, ਇੱਕ ਖੰਭੇ ਤੇ ਨਿੱਕਾ ਜਿਹਾ ਡੱਡੂ ਜਿਹਾ ਟਰਾਂਸਫਾਰਮ ਟੰਗ ਕੇ ਤੇ ਆ ਲਾ ਰੱਖਿਆ ਵੀ ਨਜ਼ਾਰੇ ਨਾਲ ਕੰਮ। ਤੇ ਆ ਫਸਲਾਂ ਲਹਿਰਾਉਂਦੀਆਂ ਤੇ ਆ ਮੋਟਰ ਕਰੋ ਵੀ ਚੱਲਦੀ ਚੈੱਕ। ਮਿੱਤਰੋ, ਗੱਲਬਾਤ ਇਹ ਸੀ ਵੀ ਆਪਾਂ ਆਖਦੇ ਨੇ ਪੰਜਾਬ ਦੇ ਵਿੱਚ 200 200 ਫੁੱਟ ਤੇ, ਜਿਵੇਂ ਉਹ ਗੱਲ ਆ ਵੀ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਮਿੱਤਰੋ, ਉਹੀ ਚੈੱਕ ਕਰਾ। ਦੇਖੋ ਲਈ ਨਜ਼ਾਰੇ ਦੇਖੋ, ਪਾਣੀ ਚੈੱਕ ਕਰੋ, ਘੱਟੋ ਘੱਟ ਵੀ 4 ਇੰਚੀ ਵਧੀਆ ਪ੍ਰੈਸ਼ਰ ਦਾ ਪਾਣੀ ਤੇ ਫੁੱਲ ਪ੍ਰੈਸ਼ਰ ਦਾ ਪਾਣੀ ਹੈ ਮਿੱਤਰੋ। ਤੇ ਪੋਲਾ ਜਾਂ 5 ਇੰਚੀ ਵੀ ਆਪਾਂ ਪਾਣੀ ਕਹਿ ਸਕਦੇ ਹਾਂ। ਪਿੰਡ ਹੈ ਕੱਖਾਂ ਵਾਲੀ ਦੇ ਵਿੱਚ, ਜਿਹੜਾ ਕਿ ਲੰਮੀ ਦੇ ਕੋਲੇ ਰਹਿ ਜਾਂਦਾ, ਡੱਬਵਾਲੀ ਏਰੀਆ ਲੱਗਦਾ ਮਿੱਤਰੋ। ਤਾਂ ਤੁਹਾਨੂੰ ਬਈ ਜੁਗਾੜ ਜਿਹਾ ਦਿਖਾਉਂਦੇ ਸੀ ਕਿਸਾਨ ਭਰਾਵਾਂ ਦਾ। ਉਹ ਵੇਖੋ, ਮੋਟਰ ਪੱਖਾ ਜਿਹਾ ਕੱਸ ਕੇ ਤੇ ਜੋੜੇ ਜਿਹੇ ਲਮਕਾ ਕੇ ਵੇਲੀਆਂ ਨੇ ਵੀ ਨਜ਼ਰ ਵੱਟੂ ਹੈ। ਵਾਕਿਆ 'ਚ ਹੀ ਬਈ ਨਜ਼ਰ ਵੱਟੂ ਹੈ, ਕਿਉਂਕਿ ਇੱਕ ਤਾਂ ਰੋਡ ਇੱਧਰ ਜਾਂਦੀ ਹੈ ਮਿੱਤਰੋ ਤੇ ਇੱਕ ਆ ਪਿੰਡ ਦਾ ਏਰੀਆ ਆ ਗਿਆ। ਤਾਂ ਕਰਕੇ ਮਿੱਤਰੋ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੀਏ ਵੀਡੀਓ। ਤਾਂ ਮਿੱਤਰੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਹਾਂਜੀ ਮਿੱਤਰੋ, ਇਹ ਪਿੰਡ ਕੱਖਾਂ ਵਾਲੀ ਦੇ ਵਿੱਚ ਖੜੇ ਸੀ, ਜਿੱਥੇ ਵੀ ਜਿਹੜਾ ਤੁਹਾਨੂੰ ਇਹ ਪਿੱਛੇ ਆਪਾਂ ਮੋਟਰ ਚੱਲਦੀ ਦਾ ਨਜ਼ਾਰਾ ਵਿਖਾਇਆ ਮਿੱਤਰੋ। ਜਿਵੇਂ ਆਪਾਂ ਤੁਹਾਨੂੰ ਕਿਹਾ ਵੀ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ ਮਿੱਤਰੋ, ਅੱਡੋ ਅੱਡ ਸਟੈਂਡਰਡ ਦਾ ਕੰਮ ਹੁੰਦਾ।